ਇਹ ਇਤਿਹਾਸ ਦੀ ਇੱਕ ਮਹਾਨ ਘਟਨਾ ਹੈ, ਜਿਸ ਵਿੱਚ ਜਨਤਾ ਨੇ ਰਾਜੇ ਨੂੰ ਮੌਤ ਦੀ ਸਜ਼ਾ ਦਿੱਤੀ ਸੀ। ਫਰਾਂਸੀਸੀ ਇਨਕਲਾਬ ਜਾਂ French revolution ਦੀ ਕਹਾਣੀ ਸਤਾਰਾਂ ਸੌ ਉਨਾਨਵੇਂ ਵਿੱਚ ਸ਼ੁਰੂ ਹੁੰਦੀ ਹੈ, ਜਦੋਂ ਫਰਾਂਸ ਦੀਆਂ ਗਲੀਆਂ ਵਿੱਚ ਗਰੀਬੀ ਅਤੇ ਭੁੱਖਮਰੀ ਨੇ ਜਨਤਾ ਨੂੰ ਬਗਾਵਤ ਲਈ ਮਜਬੂਰ ਕਰ ਦਿੱਤਾ। ਉਧਰ ਫਰਾਂਸ ਦੇ ਰਾਜਾ ਲੂਈ ਸੋਲ੍ਹਵਾਂ ਜਨਤਾ ਦੇ ਦੁੱਖਾਂ ਤੋਂ ਬੇਖਬਰ ਸ਼ਾਨਦਾਰ ਮਹਿਲਾਂ 'ਚ ਮੌਜਾਂ ਕਰ ਰਿਹਾ ਸੀ ਅਤੇ ਰਾਜਾ ਦੇ ਨਜ਼ਦੀਕੀ ਅਮੀਰ ਲੋਕਾਂ ਨੇ ਜਨਤਾ ਨੂੰ ਦਬਾ ਕੇ ਰੱਖਿਆ ਹੋਇਆ ਸੀ। ਜਨਤਾ ਬਹੁਤ ਤੰਗ ਆ ਚੁੱਕੀ ਸੀ। ਆਰਥਿਕ ਸੰਕਟ, ਵਾਧੂ ਟੈਕਸ ਅਤੇ ਜਨਤਾ ਦੇ ਹੱਕਾਂ ਦੀਆਂ ਮੰਗਾਂ ਨੇ ਇਸ ਬਗਾਵਤ ਨੂੰ ਜਲਦੀ ਹੀ ਕ੍ਰਾਂਤੀ 'ਚ ਬਦਲ ਦਿੱਤਾ। ਸਤਾਰਾਂ ਸੌ ਉਨਾਨਵੇਂ ਵਿੱਚ ਬਸਤੀਲ ਕਿਲ੍ਹੇ 'ਤੇ ਕੀਤਾ ਹਮਲਾ ਇਨਕਲਾਬ ਦੀ ਸ਼ੁਰੂਆਤ ਸੀ। ਬਸਤੀਲ ਕਿਲ੍ਹੇ ਦੇ ਡਿੱਗਣ ਨਾਲ ਸਪਸ਼ਟ ਹੋ ਗਿਆ ਕਿ ਰਾਜਤੰਤਰ ਦਾ ਅੰਤ ਨੇੜੇ ਹੈ। ਇਨਕਲਾਬ ਦੇ ਦੌਰਾਨ ਬਹੁਤ ਸਾਰੇ ਵੱਡੇ ਪਰਿਵਰਤਨ ਹੋਏ। ਮਾਨਵ ਅਧਿਕਾਰਾਂ ਦੇ ਘੋਸ਼ਣਾ ਪੱਤਰ ਨੇ ਜਨਤਾ ਨੂੰ ਸੁਤੰਤਰਤਾ, ਸਮਾਨਤਾ ਅਤੇ ਭਾਈਚਾਰੇ ਦੇ ਮੁੱਲ ਦਿੱਤੇ। ਰਾਜੇ ਤੇ ਰਾਣੀ ਦੋਨਾਂ ਨੂੰ ਕੈਦ ਕਰਕੇ ਗਿਲੋਟੀਨ ਨਾਲ ਮੌਤ ਦੀ ਸਜ਼ਾ ਦਿੱਤੀ ਗਈ। ਇਸ ਇਨਕਲਾਬ ਨੇ ਸਿਰਫ ਫਰਾਂਸ ਨੂੰ ਹੀ ਨਹੀਂ, ਬਲਕਿ ਪੂਰੀ ਦੁਨੀਆ ਨੂੰ ਪ੍ਰਭਾਵਿਤ ਕੀਤਾ ਸੀ।